ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਪਾਂ ਖੜ੍ਹੇ ਹਾਂ ਲੁਧਿਆਣੇ ਚੌੜੇ ਬਾਜ਼ਾਰ, ਖੁਸ਼ੀ ਰਾਮ ਹਲਵਾਈ ਦੇ ਨੀਅਰ, ਮੁਗਲ ਆਜ਼ਮ ਵਾਲਿਆਂ ਦੇ। ਆ ਚੱਕੋ ਬਾਈ, ਸਲੀਪਰ ਹੋ ਗਏ, ਸੈਂਡਲ ਹੋ ਗਏ, ਲੇਡੀਜ਼ ਜੈਂਟਸ। ਆਹ ਜਿਹੜੇ ਜੈਂਟਸ ਦੇ ਦੋ ਦੋ ਢਾਈ ਸੌ, ਤਿੰਨ ਸੌ ਹੱਦ, ਅਤੇ ਜਿਹੜੇ ਲੇਡੀਜ਼ ਦੇ ਸਾਰਾ ਆਹ ਵਰਾਇਟੀ ਇੱਧਰ ਲੱਗੀ ਸੀ, ਇਹ ਸਾਰੀ ਦੋ ਸੌ ਨੂੰ ਆਈ, ਜਿਹੜੀ ਮਰਜ਼ੀ ਚੱਕੋ। ਅਤੇ ਬਾਕੀ ਬਾਈ ਨੂੰ ਮਿਲਦੇ ਆ ਜਾਓ ਅੰਦਰ, ਤੁਹਾਨੂੰ ਮਿਲਾਉਂਦੇ ਦੇ ਰੇਟ ਪੁੱਛਦੇ, ਤੁਹਾਨੂੰ ਘੈਂਟ ਘੈਂਟ ਚੀਜ਼ ਆਈਟਮਾਂ ਦਿਖਾਉਂਦੇ। ਹਾਂਜੀ ਵੀਰੇ, ਕੀ ਹਾਲ ਹੈ ਜੀ?
ਬਹੁਤ ਵਧੀਆ ਜੀ, ਤੁਸੀਂ ਸੁਣਾਓ ਕੀ ਹਾਲ ਚਾਲ?
ਵਧੀਆ ਵਧੀਆ ਵੀਰੇ।
ਚੜ੍ਹਦੀ ਕਲਾ ਤੇ ਹੋ?
ਹਾਂਜੀ ਵੀਰੇ, ਕੀ ਦਿਖਾਓਗੇ ਫਿਰ ਅੱਜ ਸਾਨੂੰ?
ਹਾਂਜੀ, ਤੁਸੀਂ ਦੱਸੋ ਕੀ ਕੀ ਦਿਖਾਈਏ?
ਦਿਖਾ ਦਿਓ ਫਿਰ ਵਧੀਆ ਵਧੀਆ ਆਈਟਮਾਂ।
ਸ਼ੁਰੂ ਕਰਦੇ ਹਾਂ ਪੰਜਾਬੀ ਜੁੱਤੀ ਤੋਂ। ਆਜੋ, ਘੁੰਮ ਕੇ ਆਜੋ ਮੇਰੇ ਕੋਲ ਭਾਜੀ ਇੱਧਰਲੇ ਪਾਸੇ।
ਹਾਂਜੀ ਹਾਂਜੀ।
ਆਹ ਦੇਖੋ, ਆਹ ਸਾਰੇ ਹੀ ਪੈਟਰਨ ਪੰਜਾਬੀ ਜੁੱਤੀ ਨਵੇਂ ਆਏ ਹੋਏ ਆ ਔਰ ਸਾਰੇ ਕੁਸ਼ਨ ਵਾਲੇ ਆ, ਸੌਫਟ ਪਤਾਵੇ ਵਾਲੇ, ਟੀਪੀਆਰ ਸੋਲ ਦੇ ਵਿੱਚ।
ਓਕੇ ਵੀਰੇ। ਓਕੇ ਵੀਰੇ।
ਜਿੰਨੇ ਜੇ ਕਲਰ ਕਹੋਗੇ, ਜਿੰਨੇ ਸਾਰੇ ਸਾਈਜ਼, ਸਾਰੇ ਕਲਰ ਅਵੇਲੇਬਲ ਨੇ। ਤਿੰਨ ਸੌ ਰੁਪਏ ਨੈਟ ਰੇਟ ਦੇ ਵਿੱਚ ਹੈ।
ਓਕੇ ਵੀਰੇ।
ਡਿਜ਼ਾਈਨਿੰਗ ਚੈੱਕ ਕਰੋ, ਸਾਰੀ ਡਿਜ਼ਾਈਨਿੰਗ ਸਟਾਕ 'ਚ ਅਵੇਲੇਬਲ ਹੈ।
ਸਾਰਾ ਤਿੰਨ ਸੌ ਦਾ ਇਹ, ਜਿਹੜਾ ਮਰਜ਼ੀ ਚੱਕੋ।
ਸਭ ਤਿੰਨ ਸੌ ਰੁਪਏ, ਜਿਹੜਾ ਮਰਜ਼ੀ ਚੱਕੋ।
ਠੀਕ ਹੈ ਵੀਰੇ।
ਇਹ ਤਾਂ ਹੋ ਗਈ ਹੁਣ ਬੀਬੀਆਂ ਵਾਸਤੇ, ਹੁਣ ਆਪਾਂ ਜਵਾਕਾਂ ਨੂੰ ਵੀ ਦੇਣਾ ਨਾ ਪੀਸ।
ਹਾਂਜੀ
ਆ ਲਓ ਜੀ, ਜਵਾਕਾਂ ਵਾਸਤੇ ਡੇਢ ਸੌ ਰੁਪਏ ਚ ਘੁੰਗਰੂ ਵਾਲੀਆਂ, ਨਾਲੇ ਘੁੰਗਰੂ ਪਾਓ, ਨਾਲੇ ਮਾਤਾ ਦਾ ਸਿਰ ਖਾਓ।
ਹਾਂਜੀ ਵੀਰੇ। ਸਿਰਫ। ਓਕੇ ਵੀਰੇ। ਵਧੀਆ ਚੱਲੂ।
ਵਧੀਆ ਭਾਜੀ, ਟੀਪੀਆਰ ਸੋਲ ਵਾਲਾ ਮਾਲ ਆ ਸਾਰਾ।
ਓਕੇ ਵੀਰੇ।
ਠੀਕ ਹੈ ਜੀ। ਇਹ ਤੋਂ ਬਾਅਦ ਆਪਾਂ ਚੱਲਦੇ ਆ ਭਾਜੀ ਕ੍ਰੌਕਸ ਕੰਨੀ। ਜਿੱਦਾਂ ਹੁਣ ਬਰਸਾਤੀ ਮੌਸਮ ਆ, ਉਸ ਵਾਸਤੇ ਕ੍ਰੌਕਸ
ਹਾਂਜੀ ਹਾਂਜੀ ਵੀਰੇ। ਓਕੇ ਵੀਰੇ।
ਢਾਈ ਸੌ ਰੁਪਏ ਰੇਂਜ ਹੋਣ ਵਾਲਾ ਇਹ।
ਹਾਂਜੀ।
ਓਫੋਮ ਕੰਪਨੀ ਦਾ, ਚਾਰ ਸੌ ਰੁਪਏ ਐਮ ਆਰ ਪੀ ਹੈ ਇਹਦੀ।
ਓਕੇ ਵੀਰੇ।
ਜਿੰਨਾ ਮਰਜ਼ੀ ਧੋ ਲਓ ਇਹਨੂੰ ਵੀ, ਨਾਨ ਸਲਿਪਰੀ ਆ, ਮੇਡ ਇਨ ਇੰਡੀਆ ਹੈ ਨਾਲੇ।
ਓਕੇ ਵੀਰੇ।
ਠੀਕ ਹੈ ਜੀ। ਇਹ ਤੋਂ ਬਾਅਦ ਬਾਈ ਆਪਾਂ ਚੱਲਦੇ ਹਾਂ ਚਾਈਨੀਜ਼ ਆਈਟਮਾਂ ਤੇ। ਜਿੱਦਾਂ ਅੱਜਕੱਲ ਫੈਂਸੀ ਸਲੀਪਰ ਚੱਲਦੇ ਪਏ ਨੇ। ਇੱਧਰ ਹੀ ਆ ਜਾਓ ਬਾਈ ਜੀ, ਤੇਜੀ ਵੀਰੇ,
ਹਾਂਜੀ।
ਚੈੱਕ ਕਰੋ।
ਠੀਕ ਹੈ ਵੀਰੇ।
ਹੁਣ ਮੇਨਲੀ ਜਿਹੜੀ ਚੀਜ਼ ਵੀਰੇ ਚੈੱਕ ਕਰਨ ਵਾਲੀ ਇਹਦੀ ਆ ਸੋਲ ਆ, ਐਡਾ ਮੋਟਾ ਸੋਲ, ਟ੍ਰੈਂਡਿੰਗ ਨੰਬਰ ਇੱਕ।
ਓਕੇ। ਹਾਂ,
ਇਹ ਮਾਰਕੀਟ 'ਚ ਭਾਜੀ ਕੋਈ ਚਾਰ ਸੌ ਵੇਚਦਾ, ਕੋਈ ਸਾਢੇ ਚਾਰ ਸੌ, ਪੰਜ ਸੌ ਵੇਚਦਾ। ਆਪਾਂ ਨੈਟ ਰੇਟ ਤਿੰਨ ਸੌ ਰੁਪਏ ਆਫਰ ਲਾ ਰੱਖਿਆ ਆ। ਵੈਰਾਈਟੀ ਚੈੱਕ ਕਰੋ, ਖਤਮ ਨਹੀਂ ਹੋਊਗੀ ਵੈਰਾਈਟੀ, ਨਾ ਡਿਜ਼ਾਈਨਿੰਗ ਮੁੱਕੂਗੀ। ਤਿੰਨ ਸੌ ਰੁਪਏ ਸਾਡੇ ਕੋਲ, ਤਿੰਨ ਤਿੰਨ ਸੌ ਰੁਪਏ 'ਚ ਸਾਰੀਆਂ।
ਜਿਹੜਾ ਮਰਜ਼ੀ ਕਲਰ ਲੈ ਲਿਓ। ਠੀਕ ਹੈ ਵੀਰੇ।
ਠੀਕ ਹੈ ਜੀ। ਆ ਲਓ, ਆ ਡਬਲ ਪੱਟੇ ਦੇ ਵਿੱਚ ਲੈ ਲਓ, ਚਾਰ ਚਾਰ ਪੰਜ ਪੰਜ ਰੰਗ ਆਲਵੇਜ਼ ਸਾਡੇ ਕੋਲ ਅਵੇਲੇਬਲ ਸਟਾਕ 'ਚ ਹੁੰਦੇ ਆ।
ਠੀਕ ਹੈ ਵੀਰੇ।
ਇਹ ਤੁਹਾਨੂੰ ਚੱਪਲ ਜਿਹੜਾ ਵੀਡੀਓ ਦੇਖ ਕੇ ਆਊਗਾ ਉਹਦੇ ਲਈ ਢਾਈ ਸੌ ਰੁਪਏ ਦਊਂਗਾ। ਆਹ ਡਿਜ਼ਾਈਨ, ਆਹ ਡਿਜ਼ਾਈਨ ਦੁਬਾਰਾ ਚੈੱਕ ਕਰ ਲਓ, ਢਾਈ ਸੌ ਰੁਪਏ ਨੈਟ ਰੇਟ।
ਓਕੇ ਵੀਰੇ। ਪੰਜਾਹ ਰੁਪਈਏ ਬਾਈ ਕਹਿੰਦਾ ਹੋਰ ਘਟਾ ਦੂੰਗਾ।
ਆ ਜਾਓ ਵੀਰੇ। ਹੁਣ ਹੁਣ ਅੱਜ ਕੱਲ੍ਹ ਆਪਾਂ ਚੱਲਦੇ ਹਾਂ ਸ਼ਨੈਲ ਦੇ ਬੱਕਲ ਕੰਨੀ। ਬ੍ਰਾਂਡ ਦਾ ਲੇਡੀਜ਼ ਦਾ ਸਭ ਤੋਂ ਫੇਮਸ ਇਹ ਬੱਕਲ ਆ ਸ਼ਨੈਲ।
ਹਾਂਜੀ ਵੀਰੇ।
ਕਲਰ ਚੈੱਕ ਕਰੋ ਭਾਜੀ ਇੱਕ ਇੱਕ ਕਰਕੇ।
ਹਾਂਜੀ ਵੀਰੇ, ਕਲਰ ਦੇਖੀ ਚਲੋ ਬਾਈ, ਧਿਆਨ ਨਾਲ ਪੀਸ ਬਾਈ। ਹਾਂ, ਕੀ ਪ੍ਰਾਈਸ ਹੈ ਇਹਨਾਂ ਦਾ?
ਤਿੰਨ ਸੌ ਰੁਪਏ ਆਫਰ।
ਸਿਰਫ। ਓਕੇ ਵੀਰੇ।
ਆਪਾਂ ਹਾਲਾ ਲਾਲਾ ਕਰਾਣੀ ਹੈ ਭਾਜੀ ਪੂਰੀ। ਅੱਜ ਹੁਣ ਜੂਟ ਗੱਲ ਸੈਂਡਲਾਂ ਕੰਨੀ, ਪੂਰੀ ਸੈਂਡਲ ਦੀ ਨਵੀਂ ਰੇਂਜ ਲਿਆਂਦੀ ਅਸੀਂ। ਕੁਆਲਿਟੀ ਚੈੱਕ ਕਰੋ। ਹੁਣ ਇੱਕ ਚੀਜ਼ ਜਿਹੜੀ ਵੀਡੀਓ ਦੇ ਵਿੱਚ ਲੰਬੀ ਚੌੜੀ ਕੋਈ ਦਿਖਾਉਂਦਾ ਨਹੀਂ, ਅਸੀਂ ਦਿਖਾਵਾਂਗੇ।
ਹੂੰ।
ਕੁਸ਼ਨ ਚੈੱਕ ਕਰੋ ਭਾਜੀ, ਪ੍ਰੋਪਰ ਕੁਸ਼ਨ ਹੈ ਔਰ ਇਹਦੇ 'ਚ ਨਾ ਪੈਰ ਥੱਕਣਾ ਹੈ ਔਰ ਨਾ ਹੀ ਸੈਂਡਲ ਨੇ ਸਲਿੱਪ ਮਾਰਨਾ ਹੈ।
ਹਾਂਜੀ ਵੀਰੇ। ਹਾਂਜੀ।
ਰੇਟ ਬਿਲਕੁਲ ਘੈਂਟ, ਢਾਈ ਸੌ ਰੁਪਏ। ਕਲਰ ਦੇਖੋ, ਇੱਕ, ਦੋ,
ਬੱਲੇ। ਹਾਂਜੀ।
ਤਿੰਨ,
ਹਾਂਜੀ ਵੀਰੇ।
ਚੌਥਾ, ਇੱਕ ਲਾਸਟ ਜੀ ਪੰਜਵਾਂ ਬਲੂ ਜੂਟ, ਪੰਜ ਕਲਰ, ਢਾਈ ਸੌ ਰੁਪਏ ਰੇਂਜ।
ਓਕੇ ਵੀਰੇ। ਪੰਜ ਕਲਰ ਨੇ। ਓਕੇ ਵੀਰੇ।
ਇਹਦੋਂ ਬਾਅਦ ਆਪਾਂ ਚੱਲਦੇ ਹਾਂ, ਕਈ ਹੁਣ ਇਦਾਂ ਦੇ ਕਲਰਫੁਲ ਨਹੀਂ ਪਾਣੇ ਪ੍ਰੈਫਰ ਕਰਦੇ ਜਾਂ ਜਿਨ੍ਹਾਂ ਨੇ ਕਾਲਜ ਵੇਅਰ ਕਰਨਾ ਉਹਨਾਂ ਵਾਸਤੇ ਫਲੈਟ। ਔਰ ਇਹਦੇ 'ਚ ਮੈਂ ਇੱਕ ਚੀਜ਼ ਪਹਿਲਾਂ ਕਲੀਅਰ ਕਰ ਦੇਣੀ ਚਾਹੁੰਦਾ, ਇਹ ਰੇਟ ਢਾਈ ਸੌ ਦਾ, ਇਹ ਮਤਲਬ ਨਹੀਂ ਕੁਆਲਿਟੀ ਹਲਕੀ ਹੈ।
ਠੀਕ ਹੈ ਵੀਰੇ।
ਡਾਇਰੈਕਟ ਫੈਕਟਰੀ ਰੇਟ ਆ, ਸਾਰੇ ਮਾਲ ਦੇ ਹੋਲਸੇਲ ਰੇਟ ਮਿਲਣਗੇ ਸਾਡੇ ਕੋਲ ਜਿੰਨੇ ਤੁਹਾਨੂੰ ਦੱਸ ਰਿਹਾ ਮੈਂ।
ਐਂ ਤਾਂ ਬਾਈ ਗਾਰੰਟੀ ਲੈਂਦਾ ਵਾ, ਐਂ ਨਹੀਂ ਜਾਂਦਾ ਕਦੇ।
ਹਲੋ, ਪ੍ਰੋਪਰ ਜੈਨੂਇਨ ਕੁਆਲਿਟੀ, ਦੋ ਕਲਰ ਦੋਨੇ top and top girlish colour ਹੈ, ਨਿਊਡ ਕਲਰ ਜਿਹੜੇ ਚੱਲ ਰਹੇ ਆ ਇਸ ਟਾਈਮ, ਢਾਈ ਸੌ ਰੁਪਏ ਰੇਟ।
ਓਕੇ ਵੀਰੇ। ਠੀਕ ਹੈ ਵੀਰੇ।
ਇਹਦੇ ਬਾਅਦ ਆਪਾਂ ਤੁਹਾਨੂੰ ਇੱਕ ਹੋਰ ਆਈਟਮ ਦਿਖਾਣੀ ਹੈ। ਥੋੜਾ ਜਿਹਾ ਆਪਾਂ ਇੱਦਾਂ ਹੀ ਬੈਕ ਚੱਲਦੇ ਹੋਏ ਭਾਜੀ, ਐ ਘੁਮਾ ਲਓ ਮੇਰੇ ਕੰਨੀ ਦੁਬਾਰਾ ਕੈਮਰਾ। ਸਾਰੀ ਬੈਲੀ ਦੀ ਨਵੀਂ ਵਿੰਡੋ ਤੁਹਾਡੇ ਲਈ ਰੈਡੀ ਕੀਤੀ ਹੈ ਅਸੀਂ, ਪਰ ਆਫਰ ਰੇਟ ਦਊਂਗਾ ਐਸਾ ਪੂਰਾ ਲੁਧਿਆਣਾ ਟਰਾਈ ਕਰਕੇ ਲੈ ਜਿਓ ਮੇਰੇ ਕੋਲੋਂ। ਆ ਲਓ ਭਾਜੀ, ਚੈੱਕ ਕਰੋ ਪਹਿਲਾਂ ਕੁਆਲਿਟੀ,
ਓਕੇ ਵੀਰੇ। ਹਾਂਜੀ ਵੀਰੇ, ਕੁਆਲਿਟੀ ਦੇਖ।
ਪ੍ਰੋਪਰ ਜੈਨੂਇਨ ਕੁਆਲਿਟੀ ਹੈ। ਔਰ ਸਾਰੀ ਭਾਜੀ ਇਹ ਮੈਸ਼ ਹੈ, ਇਹ ਆਪਾਂ ਨੂੰ ਦੂਰੋਂ ਲੱਗ ਰਿਹਾ ਹੋਊਗਾ ਕੱਪੜਾ, ਇਹ ਕੱਪੜਾ ਨਹੀਂ ਹੈ, ਹੰਡਰਡ ਪਰਸੈਂਟ ਲੈਦਰ, ਉਹ ਤੋਂ ਐਰਲੋਨ ਪਤਾਵਾ ਲੱਗਿਆ ਹੋਇਆ। ਔਰ ਤੀਜੀ ਚੀਜ਼ ਸੌਫਟ ਆ, ਪੈਰ ਨਹੀਂ ਥੱਕੂਗਾ ਔਰ ਸਲਿੱਪ ਨਹੀਂ ਕਰੂਗੀ।
ਓਕੇ ਵੀਰੇ।
ਰੇਟ ਤਿੰਨ ਸੌ ਪੰਜਾਹ ਰੁਪਈਏ ਨੈਟ ਦਊਂਗਾ ਤੁਹਾਨੂੰ ਮੈਂ, ਠੀਕ ਹੈ ਜੀ।
ਓਕੇ ਵੀਰੇ।
ਇਹਦੇ ਬਾਅਦ ਇੱਕ ਬ੍ਰਾਂਡ ਦੀ ਲੋਫਰ ਚੱਲ ਰਹੀ ਹੈ ਇਸ ਟਾਈਮ, ਬੌਸ ਦੀ। ਆਪਣੇ ਗੁਲਾਬ ਸਿੱਧੂ ਬਾਈ ਨੇ ਗਾਣੇ ਦੇ ਵਿੱਚ ਵੀ ਕਿਹਾ ਹੈ ਬੌਸ, ਉਹ ਬ੍ਰਾਂਡ ਹੈ ਇਹ।
ਓਕੇ ਵੀਰੇ। ਹਾਂਜੀ ਵੀਰੇ। ਓਕੇ ਵੀਰੇ।
ਸਾਢੇ ਤਿੰਨ ਸੌ ਰੁਪਏ ਰੇਂਜ ਹੈ ਵੀ, ਇਹ ਵੀ ਆਪਣੀ ਸੌਫਟ ਕੁਸ਼ਨ ਵਾਲੀ ਵੈਲੀ ਹੈ।
ਓਕੇ ਵੀਰੇ।
ਇਹਦੇ ਬਾਅਦ ਆਪਾਂ ਚੱਲ ਰਹੇ ਬੈਲਰੀਨਾ ਇੰਪੋਰਟਡ ਚਾਈਨੀਜ਼ ਬੈਲੀ ਚੱਲ ਰਹੀ ਹੈ ਇਸ ਟਾਈਮ। ਲੋਕੀ ਉਹਦਾ ਕੀ ਰੇਟ ਕੋਟ ਕਰਦੇ, ਸਾਢੇ ਛੇ ਸੌ, ਸੱਤ ਸੌ, ਅੱਠ ਸੌ, ਸਾਢੇ ਤਿੰਨ ਸੌ ਰੁਪਏ 'ਚ, ਸਿਰਫ ਸਾਢੇ ਤਿੰਨ ਸੌ ਰੁਪਏ।
ਹਾਂਜੀ। ਸਿਰਫ।
ਤਿੰਨ ਕਲਰ, ਤਿੰਨੋਂ ਹੀ ਬਹੁਤ ਵਧੀਆ ਕਲਰ ਨੇ।
ਓਕੇ ਵੀਰੇ।
ਆ ਲਓ ਭਾਜੀ, ਤਿੰਨੋਂ ਹੀ ਟੌਪ ਐਂਡ ਕਲਰ ਨੇ, ਜੈਨੂਅਨ ਗਰਲਿਸ਼ ਕਲਰ, ਟੀਪੀਆਰ ਸੋਲ ਦੇ ਨਾਲ।
ਹਾਂਜੀ ਵੀਰੇ, ਦੇਖਣ ਤੋਂ ਪਤਾ ਲੱਗਦਾ।
ਇਹ ਵੀ ਸਾਢੇ ਤਿੰਨ ਸੌ ਰੁਪਏ 'ਚ ਹੋਣ ਵਾਲੀ ਹੈ।
ਓਕੇ ਵੀਰੇ।
ਇੱਕ ਵਾਰੀ ਰੇਂਜ ਕਵਰ ਕਰ ਲਓ, ਜਿਹੜਾ ਆਰਟੀਕਲ ਤੁਹਾਨੂੰ ਪਸੰਦ ਆ ਉਹ ਮਿਲ ਸਕਦਾ ਹੈ।
ਠੀਕ ਹੈ ਵੀਰੇ। ਸਾਢੇ ਤਿੰਨ ਸੌ ਦੇ ਵਿੱਚ ਜਿਹੜਾ ਮਰਜ਼ੀ ਚੱਕੋ।
ਹਾਂਜੀ, ਤਿੰਨ ਜਿਹੜਾ ਮਰਜ਼ੀ ਤਿੰਨ ਸੌ ਪੰਜਾਹ ਰੁਪਏ ਦਾ ਜੀ, ਚਾਹੇ ਆ ਟਾਈ ਵਾਲਾ ਹੋ ਗਿਆ ਜੀ, ਚਾਹੇ ਐਲਵੀ ਵਾਲਾ ਹੋ ਗਿਆ ਜੀ, ਚਾਹੇ ਆ ਮੈਸ਼ ਵਾਲਾ ਹੋ ਗਿਆ ਜੀ, ਚਾਹੇ ਉਧਰੋਂ ਨੋਟ ਵਾਲੇ ਹੋ ਗਏ, ਸਾਰੇ ਆਰਟੀਕਲ ਸਾਢੇ ਤਿੰਨ ਸੌ ਰੁਪਏ, ਜਿਹੜਾ ਮਰਜ਼ੀ ਲਓ।
ਹਾਂਜੀ। ਓ ਓਕੇ ਵੀਰੇ।
ਇਹਦੋਂ ਬਾਅਦ ਆਪਾਂ ਚੱਲਦੇ ਹਾਂ ਭਾਜੀ ਹੁਣ ਇੱਧਰ ਬੈਲੀਆਂ ਕਰਨੀ, ਉਦੋਂ ਪਹਿਲਾਂ ਆਪਾਂ ਛੋਟੀ ਬ੍ਰੇਕ ਲੈ ਕੇ ਬੱਚੇ ਦੇ ਸ਼ੂਜ਼ ਤੇ, ਇੰਪੋਰਟਡ ਸ਼ੂਜ਼।
ਬੱਚਿਆਂ ਦੇ, ਹਾਂਜੀ।
ਤੁਹਾਨੂੰ ਇਹਦਾ ਹੁਣ ਮੈਂ ਲਾਈਵ ਸੈਂਪਲ ਵੀ ਦਿਖਾਊਂਗਾ। ਭਾਜੀ ਇਹਦਾ ਸੈਂਪਲ ਦਈਓ, ਉਧਰੋਂ ਮੁੰਡੇ ਹੱਥ ਭੇਜੋ, ਡੱਬੇ ਪਏ ਆ ਇੰਪੋਰਟਡ ਦੇ। ਇੰਪੋਰਟਡ ਦੀ ਪੂਰੀ ਬੱਚਿਆਂ ਦੀ ਅਸੀਂ ਰੇਂਜ ਲੈ ਕੇ ਆਏ ਹਾਂ।
ਓਕੇ ਵੀਰੇ।
ਰੇਟ ਇੱਕੋ ਹੀ, ਕੋਈ ਅਠਾਰਾਂ ਸੌ, ਕੋਈ ਉੱਨੀ ਸੌ ਨਹੀਂ, ਸਿਰਫ ਸਾਢੇ ਅੱਠ ਸੌ ਰੁਪਏ ਨੈਟ ਰੇਟ ਦੇ ਉੱਤੇ ਸਿਰਫ।
ਸਿਰਫ।
ਔਰ ਬੂਟ ਦੀ ਹੰਡਰਡ ਪਰਸੈਂਟ ਗਾਰੰਟੀ ਦਊਂਗਾ ਕੁਆਲਿਟੀ ਵੱਲੋਂ ਪੂਰੀ। ਲਓ ਭਾਜੀ, ਜ਼ਿਆਦਾ ਡਿਜ਼ਾਈਨ ਕਵਰ ਨਹੀਂ ਕਰਾਂਗੇ, ਸਿਲੈਕਟਡ ਦੇ ਡਿਜ਼ਾਈਨ ਦਿਖਾਊਂਗਾ।
ਬਹੁਤ ਸੋਹਣੇ ਪੀਸ ਨੇ।
Spiderman super hit, Spiderman tape ਵੱਡੇ ਬੱਚੇ ਲਈ ਸੁਪਰ ਹਿੱਟ,
ਬਹੁਤ ਸੋਹਣੇ ਪੀਸ ਨੇ ਵੀਰੇ।
ਪਿਊਮਾ ਦਾ ਐਂਟੀ ਲੌਕ ਬੇਬਲੇਡ ਵਾਲਾ ਸ਼ੂਜ਼ ਜਿਹੜਾ ਅੱਜ ਕੱਲ੍ਹ ਚੱਲ ਰਿਹਾ, ਬਟਨ ਦੱਬਿਆ, that's all.
ਓਕੇ ਵੀਰੇ। Okay ਬਾਈ।
ਜਿਹੜੇ ਟੌਪ ਐਂਡ ਟੌਪ ਕੁਆਲਿਟੀ ਵਾਲੇ ਮਾਲ ਨੇ ਸਾਰੇ ਆਰਟੀਕਲ ਭਾਜੀ, ਕੋਈ ਲੁਕੋ ਨਹੀਂ, ਸਾਢੇ ਅੱਠ ਸੌ ਰੁਪਏ ਨੈਟ ਰੇਟ 'ਚ।
ਇਹਨਾਂ ਦਾ ਕੀ ਆ, ਇਹਨਾਂ ਦਾ ਪ੍ਰਾਈਸ ਕੀ ਆ? ਜਿਹੜਾ ਮਰਜ਼ੀ ਇਹਨਾਂ ਚੋਂ।
ਮੈਂ ਸਾਲ ਵੀ ਦੱਸ ਦਿੰਦਾ ਕਿੰਨੇ ਤੋਂ ਕਿੰਨੇ ਸਾਲ ਦੇ ਬੱਚੇ ਨੇ ਮੇਰੇ ਕੋਲ, ਚਾਰ ਸਾਲ ਤੋਂ ਲੈ ਕੇ ਨੌਂ ਸਾਲ ਤੱਕ ਦੇ ਬੱਚੇ ਦਾ ਸਾਈਜ਼ ਮੇਰੇ ਕੋਲ ਅਵੇਲੇਬਲ ਆ ਸਾਰੇ ਬੂਟਾਂ ਦੇ ਵਿੱਚ।
ਓਕੇ।